ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਰਤੀ ਆ ਜੀ ਵਲੌਗ ਦੀ ਸਟਾਰਟਿੰਗ, ਠੀਕ ਹੈ। ਸਵੇਰੇ ਸਵੇਰੇ ਬਾਬਿਓ ਲਗਭਗ ਸਾਢੇ ਨੌ ਵਜੇ, ਠੀਕ ਹੈ ਕਿ ਨਹੀਂ, ਖੇਤ ਜਾਏ, ਰੋਟੀ ਰੋਟੀ ਫੜਾਏ, ਠੀਕ ਹੈ। ਮੈਂ ਇੱਧਰਲੇ ਕਿਤੇ ਹੁਣ ਲੀਓ ਨੂੰ ਰੋਟੀ ਰਾਟੀ ਪਾ ਦਈਏ ਤੇ ਇੱਕ ਤੁਹਾਨੂੰ ਗਿਫਟ ਦਿਖਾਊਂਗਾ ਮੈਂ। ਪਤਾ ਨਹੀਂ ਕਿਹਦਾ ਕਬੂਤਰ ਛਤਰੀ ਤੇ ਬੈਠਾ ਵੀ ਸੌਣ ਲੱਗੇ। ਆਪਾਂ ਤਾਂ ਹੁਣ ਉੱਠੇ ਆ ਨਾ, ਹੁਣ ਦੇਖਿਆ ਉੱਠ ਕੇ ਛਤਰੀ ਤੇ ਲੱਗੀ ਤੇ ਖਾਲੀ ਛਤਰੀ ਤੇ ਬੈਠਾ। ਤੁਹਾਨੂੰ ਦਿਖਾਵਾਂ ਮੈਂ ਇੱਧਰੋਂ ਬਾਹਰੋਂ। ਜਿਹੜਾ ਮੈਂ ਚਾਬੀ ਚੱਕ ਲਿਆ, ਮੈਂ ਘਰੋਂ ਭੁੱਲ ਗਿਆ ਸੀ ਚਾਬੀ ਚੱਕਣੀ। ਉਹ ਬੈਠਾ ਬਈ ਬੱਚਾ ਕਿਸੇ ਦਾ, ਇਹ ਉਹ ਬੈਠਾ, ਉਹ ਦੇਖੋ, ਉਹ ਰਿਹਾ, ਪਤਾ ਨਹੀਂ ਕਿਹਦਾ ਹੈਗਾ। ਲਾ ਲੈਨੇ ਜਾ ਕੇ, ਆਪਾਂ ਨੂੰ ਕੀ ਹੁੰਦਾ ਹੈਗਾ, ਆਪੇ ਆ ਬੈਠੀ ਜਾਂਦੇ ਨਾ ਜਦੋਂ ਲੋੜ ਨਾ ਹੋਵੇ ਕਬੂਤਰਾਂ ਦੀ। ਹਾਂ, ਆ ਗਿਆ, ਵੇਟ ਕਰ, ਵੇਟ ਬੇਬੀ। ਉਹ ਤੇਰੀ ਭੈਣ, ਤੜਕੇ ਤੜਕੇ ਸਰੀਰ ਹੀ ਨਹੀਂ ਹੈ। ਵੇਖੋ ਭੱਜਦਾ, ਵੇਖੋ ਭੱਜਦਾ ਲਿਓ ਮਾ ਨਾਲ ਲਿਓ। ਬੇਟਾ, ਏਦਾਂ ਨਾ ਕਰੋ। ਹਾਏ, ਲਾਈਟਾਂ ਲੂਟਾਂ ਕਰਕੇ ਬੰਦ। ਮੂੰਹ ਦਾ ਹੀ ਬੜਾ ਪ੍ਰੈਸ਼ਰ ਪਿਆ ਹੋਇਆ, ਸਹੀ ਦੱਸਾਂ ਤਾਂ। ਇੱਕ ਹੋਰ ਕਬੂਤਰ ਬਹੁਤ ਉੱਡੇ ਫਿਰਦੇ ਆ। ਇਹ ਤਾਂ ਬੈਠਾ ਪਤਾ ਨਹੀਂ ਕਿਹਦਾ, ਉੱਡ ਵੀ ਨਾ ਜਾਵੇ। ਕੱਲ ਵੀ ਬਹਿ ਕੇ ਉੱਡ ਗਿਆ ਆਪਣੀ ਛਤਰੀ ਦਾ, ਆਪਣੀ ਲਾਉਣ ਦੀ ਪਹੁੰਚ ਨਹੀਂ ਪਈ। ਆਹ ਦੇਖੋ, ਉਹ ਤੇਰੀ ਭੈਣ ਨੂੰ, ਨਾ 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 ਬੇਬੀ, ਨਾ ਨਾ। ਆ ਬੈਠਾ, ਪਤਾ ਨਹੀਂ ਕਿਸਕਾ ਬੱਚਾ ਹੈ। ਕੋਈ ਨਾ, ਲਾਉਣੇ ਆਪਣਾ ਕਰ ਲਗੇ। ਇੱਕ ਹੋ ਬੈਠਾ ਹੀ ਕਬੂਤਰ। ਤੁਹਾਨੂੰ ਦੱਸਿਆ ਵੀ ਜਿੰਨੇ ਫਿਰਦੇ ਨਾ ਸਾਰੇ ਇੱਥੇ, ਇਹ ਸਾਰੇ ਆਪਣੇ ਕੋਲ ਹੀ ਆਉਣਗੇ। ਹੱਥ ਨੂੰ ਸਭ ਇਕੱਠੇ ਕਰ ਲਾਂਗੇ ਆਪਾਂ। ਅੱਜ ਫੋਨ ਬਹੁਤ ਭੈੜਾ ਡਿੱਗਿਆ ਵੀ ਸੜਕ ਤੇ ਸੱਚੀ ਯਾਰ। ਜ਼ੂਮ ਕਿਉਂ ਨਹੀਂ ਹੋ ਰਿਹਾ ਬ్రో? ਮਤਲਬ ਤਿੰਨ ਕੁ ਕੈਮਰੇ ਕੰਮ ਕੰਮ ਕਰਨਾ ਬੰਦ ਨਹੀਂ ਨਹੀਂ ਕਰਦਾ ਕਰਦਾ ਪਰ ਖਰਾਬ ਹੀ ਆ। ਉਹ ਬੈਠਾ ਇੱਕ ਕਬੂਤਰ ਬਹੁਤ ਹੈ ਮੇਰੇ ਵੀਰੋ। ਇੱਕ ਇਹ ਬੈਠਾ ਬੱਚਾ, ਠੀਕ ਹੈ ਕਿ ਨਹੀਂ? ਜੇ ਇੱਕ ਜਿੰਨੇ ਫਿਰਦੇ ਆ ਸਾਰੇ ਹੱਥ ਨੂੰ ਆਪਣੇ ਘਰੇ ਹੋਣਗੇ, ਟੈਨਸ਼ਨ ਨਾ ਲਓ। ਸਵਾਦ ਹੀ ਬਹੁਤ ਹੁੰਦਾ ਕਬੂਤਰ ਫੜਨ ਜੇ, ਉਹਨਾਂ ਨਹੀਂ ਆਉਂਦਾ ਪਰ ਠੀਕ ਆ। ਹਾਂ ਜੀ, ਆ ਲੱਗ ਜਾਂਦਾ ਕੋਈ ਨਵਾਂ ਕਬੂਤਰ ਹੋਵੇ ਨਾ, ਚੱਸ ਹੁੰਦੀ ਆ ਫੜ ਕੇ ਵੇਖਣ ਦੀ, ਵੇਖ ਕੇ ਕਿਹੋ ਜਿਹਾ, ਕੀ ਕੁਛ ਹੈ, ਕੀ ਆਈਟਮ ਹੈ, ਕੀ ਵੈਰਾਈਟੀ ਹੈ। ਚਲੋ, ਫੋਨ ਲਾਉਣਾ ਮੈਂ ਇੱਥੇ, ਇਹਨੂੰ ਬੱਚੇ ਨੂੰ ਲਾ ਕੇ ਅੰਦਰ ਕਰ ਲੈਂਦੇ ਆ। ਹਾਂਜੀ, ਕਰ ਲਿਆ ਅੰਦਰ ਜੀ। ਬੱਚਾ ਕਿਸੇ ਦਾ, ਕੋਈ ਗੱਲ ਨਹੀਂ, ਜਦੋਂ ਮੇਰੇ ਕੋਲੇ ਕੋਈ ਆਇਆ ਉਦੋਂ ਤੁਹਾਨੂੰ ਇਹਦਾ ਸ਼ੌਂਕ ਵੀ ਕਰਾ ਦੂੰਗਾ ਫੜ ਕੇ। ਸੋਹਣਾ ਵੀ ਬਹੁਤ ਹੈ, ਚੰਗਾ ਵੀ ਬਹੁਤ ਹੈ, ਹਨਾ। ਕੋਈ ਨਾ, ਜੇ ਕਿਸੇ ਦਾ ਹੋਇਆ, ਆਪਾਂ ਨੂੰ ਪਤਾ ਲੱਗ ਗਿਆ, ਆਪਾਂ ਵਾਪਸ ਕਰ ਦਿਆਂਗੇ। ਤੁਹਾਨੂੰ ਪਤਾ ਆਪਾਂ ਨੂੰ ਕੋਈ ਇਸ਼ੂ ਨਹੀਂ ਕਬੂਤਰਾਂ ਤੱਕ। ਹੁਣ ਆਪਾਂ ਦੂਜੇ ਵੀ ਚੱਕ ਲਏ, ਕਰ ਲਏ ਇਕੱਠੇ ਸਾਰੇ। ਆ ਜਾਓ ਫਿਰ। ਆਏ ਪਹਿਲੇ ਇਧਰ ਨੂੰ ਫੜ ਕੇ ਨਾ ਕਬੂਤਰ ਛੱਡ ਦੇਂਦੇ ਬਾਹਰ ਕਰੈਕ ਤੋਂ। ਹਾਂਜੀ, ਛੱਡ ਦਿਓ ਦੋਵੇਂ ਸ਼ਿਕਾਰੀ ਬਾਹਰ। ਸੀ ਤਾਂ ਰੱਜੇ ਹੀ, ਬਟ ਕੋਈ ਗੱਲ ਨਹੀਂ, ਜਾਣ ਦਿਓ। ਉਹ ਤੂੰ ਹੋਰ ਨਾ ਕੋਈ ਭੋਰ ਦੇ ਲਿਓ ਪ੍ਰੀਤਿਆ।
ਓਕੇ ਜੀ ਰਿਪੋਰਟ। ਯਾਰ ਬੱਚੇ ਬੁੱਚੇ ਦੇਖ ਗਏ ਅੱਜ ਕਿ ਕੱਲ ਨੂੰ ਮੀਹਣੇ ਚੱਲ ਕੀ ਬਣਦਾ, ਕਿੱਥੇ ਨਿਕਲ ਗਏ, ਕਿੰਨੇ ਨਿਕਲ ਗਏ। ਲਾਈਟਾਂ ਲੂਟਾਂ ਬੁਝਾ ਕੇ ਯਾਰ, ਉਹ ਤਾਂ ਬੁਝਾਤੀ, ਬਾਹਰਲੀ ਬੁਝਾਤੀ, ਆਹ ਬੁਝਾ ਕੇ ਕਰਾਂ ਛੱਡ ਤੇ ਆ ਦੋ ਸ਼ਿਕਰ ਦਾ ਹੱਥ ਨੂੰ ਤੁਹਾਨੂੰ ਇੱਕ ਦੋ ਕਬੂਤਰ ਹੋਰ ਬੈਠੇ ਹੋਗਾ ਕੋਈ ਛੱਤਰੀ ਤੇ ਆਪਣੀ ਤੇ ਲੱਗੀ ਤੇ ਨਾਲੇ, ਠੀਕ ਹੈ ਕਿ ਨਹੀਂ? ਇਹ ਵੀ ਕਰਾਮਾਤ ਹੀ ਹੈ। ਹਾਂਜੀ, ਤੇ ਲਾਈਟਾਂ ਲੂਟਾਂ ਕਰ ਦਈਏ ਬੰਦ। ਯਾਰ ਆਹ ਬੱਚਿਆਂ ਦਾ ਰੌਲਾ ਸੀਗਾ, ਮੈਨੂੰ ਪਤਾ ਨਹੀਂ ਚੋਕ ਦਿੱਤੀ ਹੈ ਕਿ ਨਹੀਂ। ਕਾਲੀ ਜੇ ਚੋਕ ਨਾ ਦਿੱਤੀ ਤੇ ਟੰਬੇ ਪੈਣਗੇ ਦੇ ਦੀ ਕਹਿੰਦੇ ਨਾ ਭੂਆ ਵਾਲੇ ਦਾ ਨਹੀਂ ਸੀ ਯਾਰ। ਬਗਲ ਸਿਆਣੇ ਕੀ ਹੋਇਆ ਕਿਹੜਾ ਚਿੱਟੀ ਕਾਲੀ ਨਜ਼ਰ ਆ ਕੇ ਸੱਟਿਆ ਕੰਮ ਤੁਸੀਂ ਉਹਨਾਂ ਨੇ ਵੀ ਦੇ ਦਿੱਤੀ। ਓਕੇ, ਡਨ ਡਨ ਡਨ। ਦੂਜਾ ਜੋੜਾ ਚੈੱਕ ਕਰ ਲੈ ਇੱਕ ਵਾਰੀ ਬਾਬੇ, ਮੈਂ ਫਿਰ ਦੱਸਦਾ ਤੁਹਾਨੂੰ। ਹਾਂਜੀ, ਤੇ ਜਿਹੜਾ ਕਬੂਤਰ ਬਈ ਪਹਿਲਾਂ ਫੜਿਆ ਸੀ ਆਪਾਂ ਚਿੱਟੀਆਂ ਅੱਖਾਂ ਦਾ, ਆਹ ਵਾਲਾ ਸਫੇਦ ਚਿੱਟਾ ਜਿਹਦੇ ਬਗਲਾਂ 'ਚ ਫਿੱਕਾ ਫਿੱਕਾ ਗੁਲਾਬੀ ਰੰਗ ਲੱਗਿਆ ਸੀਗਾ, ਤੇ ਇਹ ਕਬੂਤਰ ਦੇ ਬਈ ਰੰਗ ਲਾਦਾ ਆਪਾਂ ਹੁਣ ਹਰਾ, ਠੀਕ ਹੈ, ਇਕੱਲੇ ਨਹੀਂ ਹੁਣ ਟਾਈਮ ਪਾਸ ਜਾ ਕਰਤਾ, ਟੌਰੀ ਕਰਤੀ ਮਾੜੀ ਜਿਹੀ ਹਰੀ, ਤੇ ਹਰੀ ਟੌਰੀ ਕਰਕੇ ਇਹਨੂੰ ਛੱਡਦੇ ਆ ਬਈ ਆਪਾਂ ਜਿੱਥੇ ਜੇ ਕਿਸੇ ਦਾ ਜਾਣਾ ਹੋਇਆ ਹਨਾ ਬਈ ਘਰੇ ਵਾਪਸ ਤਾਂ ਚੱਲ ਜੂਗਾ, ਜਾਂ ਇੱਥੇ ਰਹਿਣਾ ਹੋਇਆ ਤਾਂ ਆਪਣੇ ਕੋਲੇ ਰਹਿ ਪਊਗਾ। ਛੱਡ ਦਈਏ ਸ਼ੇਰ ਨੂੰ, ਦੇਖੀਏ ਕੀ ਕਹਿੰਦਾ। ਨਾ ਯਾਰ ਲਿਓ, ਇਹ ਹਟ ਜਾ ਨਾ, ਚੱਲ ਪੁੱਤ, ਕਿਤੇ ਨਹੀਂ ਆਂਦਾ ਤਾਂ ਚਵਾਰੇ ਤੇ ਬੈਠੂਗਾ ਕਿ ਨਹੀਂ। ਉੱਡ ਗਿਆ ਵੀ, ਉੱਡ ਗਿਆ, ਉੱਡ ਗਿਆ, ਉੱਡ ਗਿਆ, ਉਹ ਜਾਂਦਾ ਤੁਹਾਡੇ ਸਾਹਮਣੇ ਆ, ਨਿਕਲ ਗਿਆ, ਕੋਈ ਚੱਕਰ ਨਹੀਂ, ਜਾਣ ਦਿਓ ਹਨਾ। ਜੇ ਜਾਣਾ ਤਾਂ ਜਾਵੇ, ਜੇ ਇੱਥੇ ਰਹਿਣਾ ਤਾਂ ਰਹੇ, ਕੋਈ ਦਿੱਕਤ ਨਹੀਂ ਆਪਾਂ ਨੂੰ, ਠੀਕ ਹੈ ਕਿ ਨਹੀਂ? ਆਪਾਂ ਕਰਾਉਣਾ ਕੀ ਹੈਗਾ। ਹੋ ਜਾਂਦਾ, ਨਿਕਲਿਆ ਪਿੰਡ ਨੂੰ, ਉਹ ਚੱਲ ਗਿਆ ਸਿੱਧਾ, ਉਹ ਜਾ ਵੜਿਆ, ਉਹ ਟੱਪ ਗਿਆ। ਚਲੋ ਦੇਣੇ ਕੀ ਬੰਦਾ, ਫੋਨ ਆ ਜਾਂਦਾ ਕਰ, ਇੱਕ ਮਿੰਟ ਚੱਕ ਲਾਂ ਮੈਂ ਬਾਪੇ। ਤੇ ਆਹ ਦੋ ਕਬੂਤਰ ਆਪਣੇ ਬਹਿ ਗਏ, ਛਤਰਾ ਕਰਦੇ ਸੈੱਟ ਵੈਟ, ਤੇ ਬੱਚਿਆਂ ਬੁੱਚਿਆਂ ਦੀ ਨਿਗਾਹ ਮਾਰ ਲਈ ਮਾੜੇ ਮੋਟੇ ਆਂਡਿਆਂ ਤੇ ਇਹ ਉਹ ਹਨਾ ਲੱਲਾ ਭੱਬਾ। ਫਿਰ ਕਰਦੇ ਆਪਾਂ ਤੁਹਾਡੇ ਨਾਲ ਸ਼ੇਅਰ ਚੱਲ ਕੇ ਘਰੇ। ਲਿਓ ਨੂੰ ਪੁੱਛ ਲਈਏ ਰੋਟੀ ਠੀਕ ਲਿਓ, ਰੋਟੀ ਖਾਧੀ ਕਿ ਨਹੀਂ ਓਏ? ਹੈਂ, ਜਿਹੜੇ ਸਾਡੇ ਭੱਜਿਆ ਤਾਂ ਖਾਧੀ ਨਹੀਂ। ਉਹ ਤੇਰੀ ਤੇਰੀ ਧੀ, ਮੈਂ ਤੈਨੂੰ ਕੀ ਕਿਹਾ? ਹਾਂਜੀ, ਚੱਲੇ ਆ ਜੀ ਖੇਤ, ਚਾਹ ਬਰਫ ਸਮਾਨਾਂ ਤੇ ਬੀੜੀਆਂ ਫੜਾਉਣ, ਠੀਕ ਹੈ। ਇੱਧਰ ਸਾਡਾ ਯਾਰ ਵੀ ਆ ਗਿਆ, lovly ਹੁਸਨਰ। ਹੈਲੋ ਜੀ, ਤੂੰ ਬਾਹਲਾ ਯਾਰ ਕਾਇਮ ਹੋ ਕੇ ਰਹਿੰਦਾ ਜਮਾਂ, ਉਹਦੇ ਅੱਖ ਨੂੰ ਚੱਤੋ ਪੈ ਰਹਿੰਦੇ ਆ ਮਾਰਤੇ ਹਨਾ, ਉਹ ਗੱਲ ਹੈ ਤੇਰੀ। ਹੋਰ ਨਹੀਂ, ਵਧੀਆ ਵਧੀਆ ਵਧੀਆ, ਦਿਮਾਗ ਸੈੱਟ ਰਹਿੰਦਾ ਇਹਨਾਂ ਨਾਲ ਬੰਦੇ ਦਾ, ਸੱਚੀ ਗੱਲ ਹੈ, ਠੀਕ ਹੈ ਕਿ ਨਹੀਂ? ਹਾਂਜੀ, ਪਹੁੰਚ ਗਈ ਬਾਬਾ ਜੀ ਕੋਲੇ।
ਪਾਣੀ ਪਾਣੀ ਚ ਮੈਂ ਕਿਹਾ ਪੱਟਣਾ ਔਖਾ ਹੈ ਇਹ।
ਅੱਛਾ, ਇਹ ਬੰਦ ਕਰਤੀ ਸੀਗੀ।
ਉਹ ਯਾਰ ਉਧਰ ਯਾਰ ਬੁਰੇ ਛੱਡਿਆ ਸੀ ਮੈਂ ਕਰਾਂ ਦੇ ਉੱਤੇ ਹੀ ਰਹਿੰਦਾ ਉਹ ਆ ਸਾਡੀ ਥਾਕ ਦੇ ਨੇ ਪਹਿਲਾਂ ਦੀ ਸੀ।
ਉਧਰਲੀ ਮੋਟਰ ਦਾ ਕੀ ਹਿਸਾਬ ਕਿਤਾਬ ਹੈ? ਤੇ ਵੱਧ ਤਾਂ ਨਹੀਂ ਪੈ ਗਿਆ? ਵੱਧ ਤਾਂ ਕਿੱਥੇ ਪਤਾ ਝੋਨੇ ਨੂੰ ਕੀ ਹੁੰਦਾ।
ਝੋਨੇ ਤਾਂ ਹੁੰਦਾ ਹੀ।
ਲੈ ਬਾਬਾ ਓਏ, ਸਿਰ ਦਾ ਤਾਜ, ਕੋਈ ਗੱਲ ਨਹੀਂ, ਚਾਹ ਚੂ ਫੜਾ ਦੀ ਬਾਬੇ ਨੂੰ, ਚਾਹ ਚੂ ਪੀ ਲਈ, ਓਕੇ ਰਿਪੋਰਟਾਂ ਹੋ ਗਈਆਂ, ਸਰੀਰ ਬੰਨ ਤੇ ਉਤੋਂ ਉਤੋਂ ਬੂਸਟ ਲਾਤਾ ਬਾਬੇ ਨੂੰ, ਹੁਣ ਕਿੱਥੇ ਦਬਦਾ ਇਹ, ਠੀਕ ਹੈ ਕਿ ਨਹੀਂ?
ਸੁੱਕਾ ਥਾਂ ਹੋਵੇ ਨਾ ਸੁੱਕੇ ਤੇ ਐਂ ਆ ਵੀ ਬੰਦਾ।
ਹਾਂਜੀ, ਦੂਜੇ ਖੇਤ ਪਹੁੰਚ ਚੁੱਕੇ ਆ ਜੀ, ਇਹਦੇ ਨਾਲ ਤਾਂ ਮੋਟਰ ਬੰਦ ਕਰਨ ਆਏ ਆ, ਨਾਲੇ ਬੀੜੀਆਂ ਫੜਾ ਆਏ ਸੀਗੇ ਤੇ ਡੱਬੀ ਹੈ ਨਹੀਂ ਸੀ ਮੇਰੇ ਵੀਰੋ। ਤੇ ਕੋਠੇ 'ਚ ਡੱਬੀ ਭਾਲ ਯਾਰ, ਤੇ ਇੱਕ ਮਿੰਟ ਚਾਬੀ ਵੇਖੀਏ ਕਿੱਥੇ ਪਈ ਹੋਊਗੀ। ਹੜ ਯਾਰ, ਚਾਬੀ ਭਾਲੀਏ ਪਹਿਲਾਂ। ਰੱਖੇ ਦਾਣੇ ਜੀ ਆਪਾਂ ਕਬੂਤਰਾਂ ਨੂੰ ਟਾਈਮ ਨਾਲ ਹੀ ਆਏ ਤਾਂ ਜੀ ਜਾ ਲੱਗਿਆ ਪਿਆ, ਵਧੀਆ ਗੱਲਾਂ ਹੀ ਬੜੇ ਨਾਲ ਸਵਾਦ ਆਈ ਜਾਂਦਾ। ਆ ਟਰੇ ਚੱਕੀ ਬਈ ਆਹ ਔਰਲੀ। ਹਾਂ, ਹੂੰ ਜੱਟ ਦਾ ਜੱਟ ਦਾ ਡੌਲਾ ਨਹੀਂ ਕਹਿੰਦਾ। ਲਓ ਜੀ, ਆਏ ਪੁੱਤ ਓਏ, ਦਾਣੇ ਰੱਖ ਦਿੰਦਾ ਬਈ ਇਹਨਾਂ ਨੂੰ, ਪਾਣੀ ਇਹਨਾਂ ਕੋਲੇ ਪਿਆ ਤੇ ਆਪਾਂ ਟਾਈਮ ਨਾਲ ਟੈਨਸ਼ਨ ਫਰੀ ਹੋ ਜਾਂਗੇ, ਠੀਕ ਹੈ ਕਿ ਨਹੀਂ? ਨਹੀਂ, ਆਹ ਸ਼ੇਰ ਟਰੇ ਆ ਸ਼ੇਰਾ। ਓਏ ਕਾ ਬੜਾ ਜੀ ਆ ਬਾਈ ਯਾਰ, ਹੋਰ ਹੀ ਯਾਰ ਨਾ ਪੁੱਤ। ਲਓ ਜੀ, ਇੱਧਰ ਵੀ ਰੱਖ ਤੇ ਓਕੇ ਹੋ ਗਈ।
ਘੋੜੇ ਆ ਗਏ।
ਹਾਂ, ਓ ਮਾਈ ਗॉड, ਹਾਲਾ ਬੀਬੀ ਚੱਕ ਕੇ। ਹਾਂ, ਤੇ ਇੱਧਰ ਪਏ ਆ ਕਬੂਤਰਾਂ ਕੋਲੇ, ਇਹਨਾਂ ਨੂੰ ਪਾਉਣ ਦੀ ਕੋਈ ਲੋੜ ਨਹੀਂ, ਠੀਕ ਹੈ ਕਿ ਨਹੀਂ? ਤੇ
ਜਾਣ ਸਕੂਲ ਬਈ ਯਾਰ, ਤੂੰ ਸਕੂਲ ਲੱਗਿਆ ਮੈਂ ਹੁਣ
ਠੀਕ ਹੈ।
नहीं भाई, हम नहीं।
ਹੈਂ,
ਪੜਨ ਨਹੀਂ ਲੱਗਿਆ ਯਾਰ।
ਇਹ ਪੜ੍ਹਦਾ ਹੀ ਬੜਾ, ਜਿੱਦਣ ਆਂਦਾ ਉਦੋਂ ਇਕੱਠੇ ਹੀ ਪੜ੍ਹਿਆ ਹੁੰਦਾ ਇਹ, ਇਕੱਠੇ ਹੀ ਦੋ ਤਿੰਨ ਕਲਾਸਾਂ ਦਾ ਪੜ੍ਹ ਕੇ ਘਰੋਂ ਹੀ ਆਂਦਾ ਇਹ।
ਉਹਨਾਂ ਦੇ ਟੌਪ ਇਕੱਠੇ ਪੜ੍ਹੇ ਹੋਣਾ, ਮਹੀਨੇ ਦਾ ਇਕੱਠੇ ਕਰੇ ਹੋਣਾ।
ਫਿਰ ਜੇ ਵੀ ਉੱਥੇ ਪੜ੍ਹਾ ਦੇ ਉਹ ਤੋਂ ਹੀ ਨਹੀਂ ਨਹੀਂ ਦੋ ਤਿੰਨ ਕਲਾਸਾਂ ਘਰੋਂ ਪੜ੍ਹ ਕੇ ਆਂਦਾ ਜੀ, ਉੱਥੇ ਕੋਈ ਪੜ੍ਹਾ ਦੇ ਤਾਂ ਜਵਾਬ ਨਹੀਂ ਦਿੰਦਾ, ਉਦੋਂ ਵੀ ਪੜ੍ਹ ਲੈਂਦਾ ਨਾਲ ਦੀ ਨਾਲ ਹੀ।
ਪੇਪਰ ਦੇਣੀ ਜਾਏਗਾ, ਗੱਲ ਕਰਨ ਸਾਰਾ ਪੜ੍ਹ ਗਿਆ।
ਇਹ ਕਹਿੰਦਾ ਵੀ ਲਿਆ ਤਿਆਰ ਹੀ ਹੈ। ਤੇ ਤਾਂ ਕਰਕੇ ਅੱਜ ਬਈ ਇਹ ਮੂੰਗੀ ਬਈ ਇਹਨਾਂ ਨੂੰ, ਠੀਕ ਹੈ।
ਕਿਵੇਂ ਆ ਲੋਰ ਕਾ ਮੈਂ ਕਿਤੇ ਮਰਦਾ ਨਹੀਂ ਲਾਉਣ ਲੱਗ ਗਏ ਨਾ ਲਾ ਕੇ ਫੋਟੋ ਹੀ ਉਹਦੀ ਲਾ ਕੇ।
ਤੇ ਬੈਠ ਕੇ ਰੱਖ ਦਗੇ। ਹਾਂਜੀ, ਤੇ ਬਾਬਾ ਵੀ ਫੋਨ ਲਾਈ ਜਾਂਦਾ ਯਾਰ, ਉਹਦਾ ਹੱਲ ਕਰਕੇ ਆਓ ਯਾਰ।
गुरु वाला भैया, गुरु वाला बाबा
ਹੈਂ, ਉਹ ਨਹੀਂ ਯਾਰ, ਉਹ ਆਪਣਾ ਜਿਹੜਾ ਖੇਤ ਉਹਦਾ ਕੰਮ ਤੇ
फिर आ गया वो।
ਹੋਰ ਉਹ ਫੇਰ ਆ ਗਿਆ, ਡੱਬੀ ਫੜਾ ਕੇ ਉਹਨੇ ਖੇਤ ਨੂੰ ਯਾਰ।
माचिस एक डब्बे इसने लगा लिया भाई।
ਹੋਰ ਇਹ ਬਸ ਕੱਢੀ ਜਾਂਦੇ ਆ, ਰੱਬ ਹੀ ਜਾਣਦਾ। ਓਕੇ ਜੀ, ਦਾਣਾ ਪਾਣੀ ਬੈਠ ਕੇ ਜੀ ਹੋ ਗਿਆ, ਠੀਕ ਹੈ ਕਿ ਨਹੀਂ? ਤੇ ਖੁੱਡਾਂ 'ਚ ਵੀ ਹੋ ਗਿਆ ਸਾਰਿਆਂ 'ਚ। ਪਾਣੀ ਪਾਉਣ ਦੀ ਲੋੜ ਨਹੀਂ ਸੀ, ਪਾਣੀ ਪਿਆ ਸੀਗਾ, ਦਾਣੇ ਸਾਰੇ ਕਬੂਤਰਾਂ ਨੂੰ ਪਾ ਤੇ, ਜਾਲ 'ਚ ਵੀ ਦਾਣਾ ਪਾਣੀ ਪਿਆ। ਡਨ ਹੈ ਰਿਪੋਰਟਾਂ ਹੈ।
ਆਪਣੇ ਹੀ ਆ ਸਾਰੇ। ਚਲੋ ਯਾਰ, ਖੇਤ ਬਾਬੇ ਨੂੰ ਨਾ ਡੱਬੀ ਫੜਾਇਆ ਯਾਰ, ਬੀੜੀਆਂ ਪੀਣ ਨੂੰ ਬੈਠਾ ਹੋਗਾ ਵਿਚਾਰਾ। ਹਾਂਜੀ, ਚੱਕ ਲਿਆ ਕਬੂਤਰ ਤੇ ਜਿਹੜਾ lovly ਨੂੰ ਦੇਣਾ ਹੈਗਾ, ਠੀਕ ਹੈ ਕਿ ਨਹੀਂ? ਇਹ ਕਬੂਤਰ ਹੈਗਾ ਭਾਈ, ਚੱਲ ਬਾਹਲਾ ਵਿਖਾਉਂਦੇ ਨਹੀਂ ਯਾਰ, ਗੱਲ ਮੁੱਕੀ ਰਾਤ ਵਿੱਚ, ਠੀਕ ਹੈ ਕਿ ਨਹੀਂ? ਆ ਚੱਕੀ ਸ਼ੋਰਾ ਡੱਬਾ, ਚੱਲ ਖੜ ਜਾ। ਕੰਮ ਇਹ ਹੈਗਾ ਭਾਈ ਸਾਹਿਬ, ਜਿਹੜਾ ਕਬੂਤਰ ਪਾਕਾਂ ਉੱਡਿਆ ਸੀਗਾ ਉਹਦੀ ਭੈਣ ਦਾ ਪੁੱਤ ਹੈ, ਹਰੀ ਗੁਲਾਬੀ ਬਗਲ ਵਾਲੀ ਦਾ ਸ਼ਾਖ ਵਾਲੀ ਸੀਗਾ। ਤੇ ਉਹਦੀ ਭੈਣ ਵੀ ਪਿਛਲੇ ਸਾਲ ਉੱਡਦੀ ਰਹੀ ਸ਼ਾਹ ਕੀ ਤੋਤੇ ਰੰਗੀ ਬਗਲ ਤੇ ਗੁਲਾਬੀ ਬਗਲ ਵਾਲੀ, ਨਿੱਕੀ ਜਿਹੀ ਗੰਢ ਜੀ, ਮਸਤ ਸੀ ਬੜੀ, ਉਹ ਜ਼ੋਰ ਬਾਹਲਾ ਲਾਉਂਦੀ ਸੀ ਘਰੇ।
ਠੀਕ ਹੈ, ਜਿਹੜੀ ਫਸਟ ਹੀ ਬੜੀ ਸੀਗੀ। ਠੀਕ ਆ।
ਉਹਦਾ ਪੁੱਤ ਹੈ ਇਹ। ਤੇ ਗਾਂ ਇਹਦਾ ਪਿਓ ਸੀਗਾ ਝਾਲਰ ਵਾਲੀ ਦਾ ਪੱਠਾ ਤੇ ਰੱਤੇ ਖੂੰਜੇ ਵਾਲੇ ਕਬੂਤਰ ਨਾਲ ਕੱਢਿਆ ਸੀ ਝਾਲਰ ਵਾਲੀ ਨੇ ਪੀਲੀਆਂ ਦਾ। ਤੇ ਇੱਕ ਸ਼ਾਹ ਕੀ ਸ਼ਾਹ ਕੀ ਆਪਾਂ ਲਾ ਰੱਖੀ ਐ, ਪੀਲੀਆਂ ਦਾ ਉੱਥੇ ਤੋਰਤਾ, ਉਹ ਪੀਲੀਆਂ ਨਾਲ ਲਾ ਦਿੱਤੇ ਹਰੀ ਗੁਲਾਬੀ ਬਗਲ ਵਾਲੀ, ਤੇ ਉਹਨਾਂ ਨੇ ਇਹ ਬੱਚਾ ਕੱਢਿਆ ਤੇ ਇਹ ਉਹਨਾਂ ਨੇ ਰੋਕ ਲਿਆ। ਇੱਕ ਉਹਨਾਂ ਦੇ ਅੱਡੇ ਲੱਗਿਆ, ਇੱਕ ਆਪਾਂ ਨੂੰ ਦੇ ਦਿੱਤੀ ਅੱਡੇ ਲਾਉਣ ਨੂੰ। ਆਪਾਂ ਪਹਿਲੇ ਦਿਨ ਹੀ ਛੱਡੀ, ਭਾਵੇਂ ਉਦਣੀ ਬਾਜ ਪਿਆ, ਉਹ ਨਿੰਮ ਜਿਹੇ ਚ ਵੜ ਗਈ ਸੀਗੀ, ਪਤਾ ਨਹੀਂ ਤੂੰ ਸੀਗਾ ਕਿ ਨਹੀਂ, ਪਤਾ ਨਹੀਂ ਕਿਹੜਾ ਸੀ ਮੇਰੇ ਨਾਲ ਯਾਰ, ਭੁੱਲ ਗਿਆ ਮੈਂ। ਤੇ ਇਹ ਉਹਨਾਂ ਨੇ ਰੱਖ ਲਿਆ ਸੀਗਾ, ਮੈਂ ਚੱਲ ਤੇਰੇ ਕੰਮ ਆ ਜਾਊਗਾ ਕਰਨਾ ਪੂਰਾ, ਠੀਕ ਹੈ ਕਿ ਨਹੀਂ? ਓਕੇ ਬਾਬਿਓ, ਕਰਤਾ ਪੈਕ ਡੱਬਾ, ਠੀਕ ਹੈ ਕਿ ਨਹੀਂ? ਤੇ lovly ਕੋਲੇ ਥੋੜੀ ਜਿਹੀ ਕਬੂਤਰਾਂ ਦੀ ਇਸ ਵਾਰੀ ਤੰਗੀ ਸੀਗੀ, ਠੀਕ ਹੈ ਕਿ ਨਹੀਂ? ਤੇ ਜ਼ਿਆਦਾ ਹੀ ਤੰਗੀ ਸਹੀ ਦੱਸਾਂ ਤਾਂ ਮੈਂ, ਇਹਦੇ ਕੋਲੇ ਜੋੜੇ ਜਾੜੇ ਜਿਹੇ ਨਹੀਂ ਬਣਦੇ ਪਏ ਸੀ ਤੇ ਕੰਮ ਖੇਡ ਜੀ ਪਈ ਸੀ ਖਿਲਰੀ ਇਹਦੀ, ਸਿੱਧਾ ਹੀ ਹਿਸਾਬ ਕਿਤਾਬ ਹੈ।
ਜ਼ਿਆਦਾ ਹੀ ਸੀ ਐਤਕੀ।
ਇਹ ਜੋੜੇ ਨਹੀਂ ਲਾਉਂਦਾ ਸੀ, ਕਹਿੰਦਾ ਯਾਰ ਮੇਰੇ ਕੋਲੇ ਕਬੂਤਰ ਘੱਟ ਆਏ ਆ, ਮੇਰੇ ਕੋਲੇ ਵੀ ਜਾਂ ਤਾਂ ਠੰਡੇ ਹੀ ਆ ਜਾਂ ਗਰਮੀ ਹੈ, ਕਹਿੰਦਾ ਮੇਰੀ ਤਾਜ ਹੀ ਨਹੀਂ ਬਣਦਾ, ਕਹਿੰਦਾ ਮੈਂ ਜੋੜੇ ਲਾਵਾਂ ਕਿਵੇਂ? ਮੈਂ ਤੂੰ ਜੋੜੇ ਲਾ, ਕੋਈ ਗੱਲ ਨਹੀਂ, ਕਬੂਤਰ ਤੈਨੂੰ ਦਿੰਨੇ ਆ, ਗਾਂਹ ਸੀਜ਼ਨ ਮੈਂ ਵੇਖਾਂਗੇ ਫਿਰ, ਠੀਕ ਹੈ ਕਿ ਨਹੀਂ? ਤੇ ਉਹ ਕਿਹਾ ਵੀ ਮੇਰੇ ਹਿਸਾਬ ਨਾਲ ਖੁੱਲਦਾ ਤਾਂ ਹੈ ਨਹੀਂਗਾ ਇਹ, ਬਾਕੀ ਖੋਲਣ ਦਾ ਹੁਣ ਦਿੰਦਾ ਵੀ ਨਹੀਂ ਤੂੰ ਇਹਨੂੰ, ਕਿਉਂਕਿ ਕਰਤਾ ਬੈਗ ਬਈ, ਇਹ ਕਬੂਤਰ ਦੇ ਦਾ ਲੈ ਬਈ। ਹਾਂਜੀ, ਆ ਗਏ ਇਧਰਲੇ ਘਰੇ। ਲਿਓ ਬੇਬੀ ਪਾਸੇ ਟੀ ਮਾੜਾ ਜਿਹਾ, ਤੈਨੂੰ ਨਵਾਵਾਂਗੇ ਕੋਈ ਨਾ ਤੈਨੂੰ। ਤੇ ਨਾ ਹੀ ਤਾਂ ਹਰੀ ਡੋਰੀ ਵਾਲਾ ਕਬੂਤਰ ਆਇਆ ਬਈ ਜਿਹੜਾ ਸਵੇਰੇ ਆਪਾਂ ਉਡਾਇਆ, ਠੀਕ ਹੈ, ਤੇ ਨਾ ਹੀ ਕੋਈ ਨਵਾਂ ਕਬੂਤਰ ਆ ਕੇ ਬੈਠਾ। ਤੇ ਆਪਣੇ ਦੋਵੇਂ ਕਬੂਤਰ ਛਤਰੀ ਤੇ ਬੈਠੇ ਤਾਂ ਹਾਲੀ ਤੇ ਤੇ ਆਪਣੇ ਦੋਵਾਂ ਨੂੰ ਲਾ ਦਿੰਨੇ ਆ, ਠੀਕ ਆ ਬਈ। ਇਹ ਤੋਂ ਬਾਅਦ ਖੇਤ ਆਣ ਨੀਰਾ ਨੂਰਾ ਲੈਣ, ਨਾਲੇ ਵੀਡੀਓ ਵਗੈਰਾ ਅਪਲੋਡ ਕਰਾਂਗੇ ਉੱਥੇ। ਦਾਣਾ ਪਾਣੀ ਪਾਏ ਆ ਸਾਰਿਆਂ ਨੂੰ, ਤੇ ਚਲੋ ਇਹਨਾਂ ਨੂੰ ਜਾਂ ਤਾਂ ਸ਼ਾਮ ਨੂੰ ਲਾ ਦਿਆਂਗੇ ਯਾਰ, ਬੈਠੇ ਰਹਿੰਦੇ, ਕੋਈ ਗੱਲ ਨਹੀਂ। ਤੇ ਹੋਰ ਕੋਈ ਨਿਆ ਕਬੂਤਰ ਨਹੀਂ ਆਇਆ ਬਾਈ, ਠੀਕ ਹੈ। ਸਗੋਂ ਜਿਹੜਾ ਇੱਕ ਸੀਗਾ ਆਪਣਾ ਨਵਾਂ ਆਪਣੇ ਕੋਲ, ਉਹ ਵੀ ਉਡਾ ਤਾ, ਉਹ ਵੀ ਨਹੀਂ ਆਇਆ ਘਰੇ ਮੁੜ ਕੇ, ਮੈਨੂੰ ਤਾਂ ਅਸੀਂ ਆ ਜਾਊਗਾ। ਹਾਂਜੀ, ਆ ਗਏ ਜੀ ਖੇਤ ਵੱਲ ਨੂੰ ਲੈ ਕੇ ਬਾਈਕ ਐਂਡ ਨੀਰੇ ਵਾਲੀ ਰੇੜੀ। ਇੱਕ ਮਿੰਟ ਬਾਈ, ਓਏ ਰਸਤਾ ਤੰਗ, ਕਿਤੇ ਡਿੱਗਣਾ ਬਾਈ। ਹਾਂਜੀ, ਚੱਲਦੇ ਆਂ ਜੀ ਘਰ ਨੂੰ, ਨੀਰਾ ਵੱਢ ਕੇ ਲਿਆ ਲੱਦ, ਠੀਕ ਹੈ ਕਿ ਨਹੀਂ? ਤੇ ਓਕੇ ਰਿਪੋਰਟਾਂ, ਟਾਈਮ ਹੋ ਚੱਲਿਆ ਸੱਤ ਦਾ, ਟਾਈਮ ਕਰ ਗਿਆ ਕਬੂਤਰ ਭਾਈ ਖੇਤ ਆ ਕੇ ਸੱਤ ਦਾ। ਵੀਡੀਓ ਵਗੈਰਾ ਵੀ ਕਰਤੀ ਇੱਥੇ ਅਪਲੋਡ ਫ੍ਰੀ ਫਾਈਵ ਜੀ। ਠੀਕ ਆ ਯਾਰ, ਅੱਜ ਥੋੜਾ ਜਿਹਾ ਦਿਨ ਮੱਠਾ ਜਿਹਾ ਲੱਗ ਰਿਹਾ ਅੱਜ। ਅੱਜ ਨਾ ਸਰੀਰ ਤਾਂ ਅੱਜ ਵੀ ਕਾਇਮ ਕੀਤੇ ਸੀ, ਪਰ ਆਟੇ ਗੁੰਨੇ ਰਹਿ ਗਏ ਤੇ ਹੂੰ ਹੂੰ ਸਮਝ ਗਏ, ਆਟੇ ਗੁੰਨੇ ਰਹਿ ਗਏ ਤੇ ਉਹ ਰਹਿ ਗਏ। ਤੇ ਚਲੋ ਕੋਈ ਨਾ, ਅੱਜ ਸੀਗਾ ਆਪਣਾ ਕੋਈ, ਚਲ ਛੱਡੋ ਯਾਰ, ਘਰੇ ਚੱਲਦੇ ਕਰ। ਹਾਂਜੀ, ਆ ਗਏ ਜੀ ਇੱਧਰਲੇ ਘਰੇ। ਓਕੇ, ਖੋਲੀਏ ਬਾਹਰ ਬੂਰ, ਛੱਡੀਏ ਲਈ ਉਹਨੂੰ, ਦੇਖੀਏ ਕਬੂਤਰ ਆਪਣੇ ਅੰਦਰ ਕਰੀਏ, ਤੜਕੇ ਦੇ ਬਾਹਰ ਕੱਢਿਆ ਵਿਚਾਰੇ ਹਨਾ ਚਿੜੀ ਮਰੀ ਦੇ ਚੱਕਰਾਂ 'ਚ। ਹਾਂ, ਇੱਕ ਤਾਂ ਆਇਆ ਬੈਠਾ ਹੈ ਆਪਣਾ ਜਾਲ 'ਚ, ਠੀਕ ਹੈ ਜੀ, ਮਤਲਬ ਜਾਲ 'ਚ ਨਹੀਂ, ਇਧਰ ਇਹਦੇ 'ਚ ਇੱਕ ਕਬੂਤਰ ਬੈਠਾ ਆਪਣਾ ਛਤਰੀ ਤੇ, ਤੇ ਹੋਰ ਕੋਈ ਪਿਜਨ ਨੋ, ਹੋਰ ਕੋਈ ਪਿਜਨ ਹੈ ਨਹੀਂਗਾ, ਆਪਣੇ ਦੋ ਕਬੂਤਰ ਆ ਬਸ। ਹਾਂ ਪੁੱਤ, ਚਲੋ ਅੰਦਰ ਕੇ ਰਾਤ ਨੂੰ ਤਾੜ ਦਿਆਂਗੇ ਯਾਰ, ਚਲੋ ਛੱਡੋ ਕੋਈ। ਲਓ ਜੀ, ਇੱਕ ਕਬੂਤਰ ਨਵਾਂ ਹੋਰ ਆ ਕੇ ਬਹਿ ਗਿਆ, ਪਤਾ ਨਹੀਂ ਕਿਹਦਾ ਬਈ। ਮੈਂ ਆਪਣੇ ਕਬੂਤਰ ਲਾਈ ਜਾਂਦਾ ਸੀਗਾ, ਠੀਕ ਹੈ, ਉੱਚਾ ਫਿਰਦਾ ਸੀ ਪਹਿਲਾਂ ਇਹ, ਮਤਲਬ ਵੀ ਮੈਂ ਜਦੋਂ ਪਹਿਲਾਂ ਵੀ ਦੇਖੋ ਉਦੋਂ ਵੀ ਫਿਰਦਾ ਸੀ, ਮੈਂ ਚਲੋ ਪਿੰਡ 'ਚ ਹੋਣਾ ਕਿਹਦਾ ਨਾ। ਰੰਗ ਲੱਗਿਆ ਇਹਦੇ ਗੁਲਾਬੀ, ਉਹ ਵੀ ਤੁਹਾਨੂੰ ਫੜ ਕੇ ਦਿਖਾਊ ਸਾਰਾ ਕੁਝ, ਕੋਈ ਚੱਕਰ ਨਹੀਂ। ਸਿੱਧਾ ਆਇਆ ਗੁੱਛ ਮਾਰ ਕੇ, ਮੈਂ ਆਪਣੇ ਕਬੂਤਰ ਅੰਦਰ ਤਾੜੀ ਜਾਂਦਾ ਸੀਗਾ, ਗੁਲਾਬੀ ਕਾਂਤ ਵਾਲਾ ਤਾਂ ਅੰਦਰ ਤਾੜਤਾ ਬਈ, ਠੀਕ ਹੈ, ਗੁਲਾਬੀ ਕਾਂਤ ਵਾਲਾ ਤਾਂ ਇੱਥੋਂ ਆ ਦੇਖੋ ਆ ਬੈਠਾ ਸਾਹਮਣੇ, ਗੁਲਾਬੀ ਕਾਂਤ ਵਾਲਾ ਤਾਂ ਅੰਦਰ ਕਰਤਾ ਤੇ ਗੁਲਾਬੀ ਟੂਸੇ ਵਾਲਾ ਰਹਿ ਗਿਆ, ਉਹ ਉੱਡ ਕੇ ਤਾਂ ਬਹਿ ਗਿਆ, ਸਿੱਧਾ ਆਇਆ ਗੁੱਛ ਮਾਰ ਕੇ ਬਈ ਤੇ ਅੱਗੇ ਛਤਰੀ ਤੇ ਬਹਿ ਗਿਆ। ਆਪਾਂ ਨੂੰ ਨਹੀਂ ਪਤਾ ਬਈ ਕਿਹਦਾ ਹੈ ਹਨਾ ਕਿਹਦਾ ਨਹੀਂ, ਤੇ ਲੱਗੀ ਛਤਰੀ ਤੇ ਆ ਕੇ ਬੈਠਾ ਬਈ ਕਬੂਤਰ ਨਾਲ, ਆਪਣਾ ਉਰਾਂ ਬੈਠਾ ਉਹ ਮਗਰ ਬੈਠਾ ਉਹ ਦੇਖੋ, ਤੇ ਇੱਕ ਹੋ ਬੈਠਾ ਸਾਹਮਣੇ, ਉਹ ਵੀ ਨਹੀਂ ਬਈ ਪਤਾ ਕਿਹਦਾ ਕਬੂਤਰ ਹੈ, ਇਹ ਵੀ ਆਪਣੇ ਬੈਠੀ ਜਾਂਦਾ ਆਪੇ ਹੀ। ਆਪਾਂ ਨਹੀਂ ਨਾ ਭੜਕਾਈ ਹੈ ਨਾ, ਤੁਹਾਨੂੰ ਪਤਾ ਆਪਾਂ ਤਾਂ ਆਪ ਨਹੀਂ ਆਪਦੇ ਤੇ ਨਹੀਂ ਬੁੜਕਦੀ ਹੈ ਨਾ, ਦੂਜਿਆਂ ਤੇ ਕਿੱਥੋਂ ਭੜਕਾ ਲਾਂਗੇ। ਤੇ ਉਹ ਆਪਾਂ ਨੂੰ don't know ਕਿਹਦਾ ਕੁਛ ਹੈ ਜਾਂ ਕਿਹਦਾ ਨਹੀਂ, ਬਸ ਆ ਕੇ ਬੈਠ ਗਿਆ, ਲਾ ਕੇ ਅੰਦਰ ਕਰ ਦੇਣਾ, ਕੋਈ ਚੱਕਰ ਵਾਲੀ ਗੱਲ ਨਹੀਂ। ਬਾਹਲੇ ਕਬੂਤਰ ਆਈ ਜਾਂਦੇ, ਪਤਾ ਨਹੀਂ ਕੀ ਚੱਕਰ ਆ ਯਾਰ, ਉਹੀ ਆ ਲੱਗੀਆਂ ਤੇ ਆ ਬੈਠ ਜਾਂਦੇ, ਖਾਲੀ ਤੇ ਆ ਕੇ ਬਹਿ ਜਾਂਦੇ ਆ, ਕਬੂਤਰ ਹੁੰਦਾ ਕਬੂਤਰ ਨਾਲ ਆ ਕੇ ਬਹਿ ਜਾਂਦੇ ਕੜਾਚ ਦੇ। ਲਓ ਜੀ, ਕਬੂਤਰ ਥੱਲੇ ਉਤਰਨ ਦੀ ਕੋਸ਼ਿਸ਼ ਕਰ ਰਿਹਾ, ਕਿਉਂਕਿ ਆਪਣਾ ਕਬੂਤਰ ਥੱਲੇ ਆ ਗਿਆ ਨਾ, ਤੇ ਉਹਦੀ ਵੀ ਉੱਡ ਗਿਆ ਉੱਡ ਗਿਆ ਉੱਡ ਗਿਆ ਉੱਡ ਗਿਆ ਉੱਡ ਗਿਆ ਉੱਡ ਗਿਆ ਉੱਡ ਗਿਆ, ਨਿਕਲ ਗਿਆ ਕਬੂਤਰ ਬਈ, ਹੋ ਜਾਂਦਾ, ਪਤਾ ਨਹੀਂ ਕਿਹਦਾ ਸੀਗਾ, ਆਪਾਂ ਲਾਇਆ ਨਹੀਂਗਾ, ਉੱਡ ਗਿਆ। ਹੁਣ ਚਿੜੀ ਮਾਰੀ ਕਰ ਹੀ ਲਈਏ, ਚੱਲ ਪੁੱਤ ਚੱਲ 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 ਚੱਲ, ਫੇਰ ਬਾ ਉਹਨੂੰ ਪਤਾ ਨਹੀਂ ਲੰਘ ਗਿਆ ਬਈ ਕਬੂਤਰ ਹਨਾ, ਥੱਲੇ ਉਤਰਦਾ ਸੀਗਾ, ਆਪਾਂ ਲਾਇਆ ਹੈ ਨਹੀਂਗਾ ਤੇ ਨਿਕਲ ਗਿਆ ਪਰਾਂ ਨੂੰ ਕਬੂਤਰ। ਉਹ ਬਹਿ ਗਿਆ ਬਈ ਥੱਲੇ ਆ ਕੇ, ਆਏ ਹੇ ਹੇ ਫੇਰ ਉੱਡੂਗਾ ਏ ਏ ਏ ਏ ਏ, ਆ ਜਾ ਆ ਜਾ ਆ ਜਾ, ਇਹਨੂੰ ਲਾ ਹੀ ਲੱਗੇ ਬਈ ਓਏ, ਸਾਡੇ ਵਾਲਿਆਂ ਦੇ ਦੂਜਿਆਂ ਦੇ ਘਰੇ ਬਈ ਆ ਗਿਆ। ਨਹੀਂ ਨਹੀਂ ਆ ਗਿਆ ਆ ਗਿਆ ਆ ਗਿਆ ਬਹਿ ਗਿਆ ਤੁਹਾਡੇ ਸਾਹਮਣੇ। ਇੱਕ ਵਾਰ ਅੰਦਰ ਕਰ ਦਈਏ ਯਾਰ ਆਪਾਂ, ਐਵੇਂ ਉੱਡਣਾ ਜਾਵੇ ਕਬੂਤਰ, ਪਤਾ ਨਹੀਂ ਕਿਹਦਾ ਹੈਗਾ, ਥੱਲੇ ਉਤਰ ਨੂੰ ਕਰਿਆ ਹਨੇਰਾ ਪੈ ਗਿਆ ਨਾ। ਬਾਕੀ ਐਂ ਲੱਗਦਾ ਜਿਵੇਂ ਕਬੂਤਰ ਉੱਡ ਕੇ ਆਇਆ ਹੁੰਦਾ, ਤੇ ਲੱਗਦੀ ਵੀ ਚੰਗੀ ਹੈ ਵੀ ਪੱਠੀ, ਠੀਕ ਹੈ। ਇੱਕ ਮਿੰਟ ਇਹਨੂੰ ਅੰਦਰ ਕਰ ਦਈਏ, ਇਹਨੂੰ ਸਿੱਧਾ ਜਾਲ 'ਚ ਹੀ ਟਰਾਂਸਫਰ ਕਰ ਦਈਏ। ਆ ਜਾ ਆ ਜਾ ਆ ਜਾ ਆਇਆ ਪੁੱਤ, ਆਜਾ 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 ਆਜਾ, ਇੱਕ ਮਿੰਟ ਬਈ, ਇਹਨੂੰ ਅੰਦਰ ਲਾ ਦਿਆਂ, ਖੜ ਜਾਓ। ਮੈਂ ਵਾਹ ਜੀ ਵਾਹ, ਸਿੱਧੀ ਅੰਦਰ ਜਾਲ ਦੇ। ਆ ਦੇਖੋ, ਆ ਬੈਠੀ ਆਪੇ ਹੀ ਸਿੱਧੀ ਜਾਵਾਂ। ਯਾਰ ਇੰਨੇ ਕਬੂਤਰ ਕਿੱਥੋਂ ਆ ਜਾਂਦਾ? ਆਪੇ ਹੀ ਆ ਬੈਠੇ ਹੁੰਦੇ ਬ్రో ਹਨਾ, don't know, ਪਤਾ ਨਹੀਂ ਕਿੱਥੋਂ ਆ ਰਹੇ ਆ। ਵੈਸੇ ਸਪੇਅਰ ਬਾਹਰ ਛੱਡਤਾ ਸੀ ਮੈਂ ਸ਼ਾਇਦ, ਜਿਹੜੀ ਇੱਕ ਆਹ ਬੈਠਾ ਪਤਾ ਨਹੀਂ ਕਿਹਦਾ ਹਨਾ, ਇਹ ਵੀ ਮੈਨੂੰ ਲੱਗਦਾ ਆ ਜਾ ਹੱਥ ਨੂੰ ਘਰੇ, ਇਹਨੂੰ ਵੀ ਤਾਰ ਦਿਆਂਗੇ ਆਪਾਂ। ਉਹ ਬੱਚਾ ਜਿਹਾ ਵੀ ਆ ਗਿਆ ਹੁਣ। ਇਹ ਆਪਾਂ ਡਾ ਦਿਆ ਕਰਨੇ ਆ, ਆਪਾਂ ਰੱਖਣੇ ਨਹੀਂ। ਜਿਵੇਂ ਉਹ ਕਬੂਤਰ ਨਹੀਂ ਡਾਦਾ ਆਪਾਂ ਟੌਰੀ ਹਰੀ ਕਰਕੇ, ਇਹਨਾਂ ਨੂੰ ਵੀ ਬਸ ਕੱਢ ਕੇ ਬਾਹਰ ਉੱਲਾ ਮਾਰਦਿਆ ਕਰਨਾ ਹਨਾ, ਵੀ ਅੰਦਰ ਰੱਖ ਕੇ ਤੇ ਕੀ ਕਰਨ ਵਾਲੇ, ਉੱਡਿਆ ਕਰਨਗੇ ਵਧੀਆ ਵਿਚਾਰੇ। ਪਾਣੀ ਦਾ ਵੀ ਫੁੱਲ ਤੇ ਹੈ ਬਈ ਜਾਨਵਰ, ਠੀਕ ਹੈ ਕਿ ਨਹੀਂ? ਬਾਹਲਾ ਮੂੰਹ ਸਿਰ ਨਹੀਂ ਦਿਖਾਉਂਦੇ ਇਹਦਾ, ਮੁੜ ਕੇ ਤੁਸੀਂ ਉਹੀ ਕਹਿੰਦੇ ਵਿੱਚ ਕਈ ਕਮੈਂਟਾਂ 'ਚ ਭੂਸੇ ਜਾਣਾ ਮੇਰਾ ਬਈ ਹਨਾ, ਕੋਈ ਟਾਂਗਣਾ ਬਾਂਹ ਤੁਹਾਡੀ ਭੈਣ ਚੋ ਉਹੀ ਛੰਡੀ ਜਾਣਾ ਉਹਦਾ ਜਵਲੀਆਂ। ਇੱਕ ਮਿੰਟ, ਇਹਨਾਂ ਨੂੰ ਪਾਣੀ ਧੋ ਦਈਏ ਯਾਰ ਆਪਾਂ। ਲਓ ਜੀ, ਪਾਣੀ ਪਾਉਣਾ ਤੁਹਾਡੇ ਸਾਹਮਣੇ ਤੇ ਦੇਖੋ ਭੱਜ ਕੇ ਆਉਂਦਾ ਜਾਨਵਰ ਪਾਣੀ ਨੂੰ। ਆਹ ਡੱਟ ਦਾ ਪਾਣੀ ਦਾ ਕੁੰਡਾ ਧੋ ਕੇ ਪਾਇਆ, ਫੁੱਲ ਤੇ ਆਇਆ ਜੀ, ਉੱਡ ਕੇ ਆਇਆ ਜਾਨਵਰ ਬਾਹਰੋਂ ਬੂਰੋਂ ਹੋਣਾ ਬਈ ਕਿਸੇ ਦਾ ਸੌ ਪਰਸੈਂਟ ਦਾ, ਠੀਕ ਹੈ ਕਿ ਨਹੀਂ? ਚਲੋ ਕੋਈ ਨਾ, ਆਪਣੀ ਤਾਂ ਸੇਵਾ ਹੀ ਹੈ। ਦੇਖੋ ਐ ਐ ਐ ਐ ਐ, ਵਾਹ ਜੀ ਵਾਹ। ਇੱਕ ਜਿਹੜਾ ਇੱਥੇ ਬੈਠਾ ਸੀ ਨਾ ਪਿੱਛੇ, ਉਹ ਵੀ ਉੱਤਰ ਨੂੰ ਕਰਦਾ ਘਰੇ ਆਪਣੇ, ਤੇ ਹੁਣ ਉਹ ਉੱਡ ਕੇ ਇੱਧਰ ਬਹਿ ਗਿਆ, ਉਹ ਬੈਠਾ ਬਈ। ਪਤਾ ਨਹੀਂ ਕਬੂਤਰ ਕਬੂਤਰੀ ਬੱਚਾ ਕੀ ਹੈ, don't know. ਉਹ ਯਾਰ ਇੱਕ ਤਾਂ ਕੈਮਰੇ 'ਚ ਫਾਲਟ ਪੈ ਗਿਆ ਆਪਣੇ 'ਚ, ਉਹ ਬੈਠ ਗਿਆ। ਆਇਓ ਪੁੱਤਰੋ ਥੱਲੇ, ਫੇਰ ਤੁਹਾਨੂੰ ਦੇਖ ਕੇ ਆ ਜਾਣੇ ਨੇ ਥੱਲੇ। ਹਾਂਜੀ, ਤੇ ਕੱਲ ਵਾਲੇ ਵਲੌਗ ਦੀ ਐਂਡਿੰਗ ਵੀ ਰਹਿ ਗਈ ਸੀ ਕਰਨ ਵਾਲੀ ਬਈ। ਤੇ ਇੱਕ ਗੱਲ ਹੋਰ ਸੱਚ ਨਾ, ਮੈਂ ਮੰਨ ਕੇ ਵੀਡੀਓ ਨਹੀਂ ਬਣਾ ਸਕਿਆ, ਪਰ ਟਾਈਮ ਲੈਪਸ ਜ਼ਰੂਰ ਲਾਇਆ ਸੀ ਮੈਂ ਰਾਤ ਨੂੰ ਆ ਕੇ ਹਨਾ। ਤੇ ਉਦੋਂ ਵੀ ਬਈ ਇੱਕ ਨਵਾਂ ਕਬੂਤਰ ਆ ਕੇ ਬੈਠਾ ਸੀਗਾ ਜਾਲ ਤੇ, ਪਤਾ ਹੀ ਨਹੀਂ ਕਿੱਥੋਂ ਆਉਂਦੇ ਆ। ਕੱਲ ਕੱਲ ਚ ਆਪਾਂ ਤਿੰਨ ਕਬੂਤਰ ਫੜ ਲਏ ਨਵੇਂ, ਤਿੰਨੇ। ਇੱਕ ਤੜਕੇ ਆ ਕੇ ਬਹਿ ਗਿਆ ਛਤਰੀ ਤੇ, ਇੱਕ ਹੱਥ ਨੇ ਆ ਕੇ ਬਹਿ ਗਿਆ ਚਾਰ ਪੰਜ ਵਜੇ, ਤੇ ਇੱਕ ਰਾਤ ਨੂੰ ਜਦੋਂ ਹਨੇਰੇ ਹੋਇਆ ਆਇਆ ਨਾ ਬਈ ਇੱਥੇ ਜਾਲ ਤੇ ਕਬੂਤਰ ਆਇਆ ਬੈਠਾ ਨਵਾਂ, ਠੀਕ ਆ ਕਿ ਨਹੀਂ? ਤਿੰਨ ਨਵੇਂ ਕਬੂਤਰ ਫੜ ਲਏ ਕੱਲ ਕਰ ਲਏ ਆਪਾਂ, ਇੱਕ ਬੱਚਾ ਤੇ ਇੱਕ ਪੱਠਾ ਸ਼ਾਇਦ, ਇੱਕ ਪੱਠੀ ਹੈ ਮੈਨੂੰ ਲੱਗਦਾ, ਤੇ ਤਿੰਨੇ ਹੀ ਮੇਰੇ ਹਿਸਾਬ ਨਾਲ ਫੁੱਲ ਚੰਗੇ ਆ। ਯਾਰ ਕਿਉਂ ਲਿਓ ਯਾਰ? ਹਾਂ ਆਇਆ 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 ਆਇਆ, ਕੀ ਹੋ ਗਿਆ? ਅਈ ਉਹ ਤੇਰੀ ਭੈਣ ਨੂੰ, ਛੱਲਤਾ ਓਏ, ਛੱਲਤਾ ਓਏ, ਛੱਲ ਛੱਲਤਾ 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 ਕੰਜਰ ਤੇ ਸਾਰੀ ਛੱਲਤਾ ਬਸ। ਓਏ ਉਹ ਤੇਰੀ ਭੈਣ ਦੀ ਤੇਰੀ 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 ਕਿਉਂ ਯਾਰ ਲਿਓ ਲਿਓ ਭੈਣ ਚੋਦਾ। ਹੂੰ ਨਾ, ਉਹ ਸਾਰੇ ਗੱਲ ਜਲੂਸ ਕੱਢ ਕੇ ਰੱਖਤਾ। ਤੇਰੀ ਮੈਨੂੰ ਲਿਓ ਪੁੱਤ, ਬਸ ਕਰ ਜਾ, ਸਾਰਿਆਂ ਨੂੰ ਛੱਲਦਾ ਤੂੰ। ਚਲੋ ਛੱਡੋ ਯਾਰ ਬਾਬੇ, ਐਂਡਿੰਗ ਕਰ ਦੇਗਾ ਤੇ ਮੇਰੀ ਨਾ ਐਂਡਿੰਗ ਕਰ ਦੇ, ਠੀਕ ਹੈ ਕਿ ਨਾ ਯਾਰ? ਮੈਂ ਫਿਰ ਚੱਪਲ ਲਾਉਂਗਾ ਹੁਣ ਤੇ ਦੱਸਤਾ ਮੈਂ। ਕਬੂਤਰ ਆ ਬੈਠੇ ਬਈ ਤਿੰਨੇ, ਉਹ ਤੁਹਾਨੂੰ ਦਿਖਾ ਦਿੰਦਾ ਮੈਂ। ਇਹ ਕੋਣ ਨਹੀਂ ਆਇਆ ਜਿਹੜਾ ਹਰੀ ਟਰੇਲ ਪਕੜ ਆਇਆ ਸੀਗਾ। ਦੋ ਤਾਂ ਇੱਧਰ ਬੈਠੇ ਆ ਸੱਜੇ ਹੱਥ, ਠੀਕ ਹੈ, ਦੋ ਇੱਧਰ ਬੈਠੇ ਆ। ਨਹੀਂ ਨਹੀਂ, ਇੱਕ ਆਹ, ਦੋ ਆ ਹੋ ਗਏ, ਠੀਕ ਹੈ, ਇੱਕ ਉਹ ਹੋ ਗਿਆ ਪਿਛਲਾ। ਉਹ ਸੁੱਬੀ ਵਾਲੀ ਕਬੂਤਰੀ ਨਹੀਂ ਆਈ, ਰੱਸੀ ਵਾਲੀ ਉਹ ਕਬੂਤਰੀ ਨਹੀਂ ਆਈ। ਰਾਤ ਨੂੰ ਕੋਈ ਹੋਰ ਹੀ ਕਬੂਤਰੀ ਬੈਠੀ ਸੀ ਨਵੀਂ ਬਿਨਾਂ ਰੰਗ ਤੋਂ। ਮੈਂ ਯਾਰ ਜਮਾਂ ਆਪਣੀ ਹਰੀ ਟੋਰੀਅਲ ਨਾਲ ਦੀ ਆ ਬਈ, ਜਮਾਂ ਹੀ ਹਰੀ ਟੋਰੀਅਲ ਦੀ ਕਾਪੀ ਆਪਣੀ ਦੀ ਬਣੀ ਤਾਂ ਨਹੀਂ ਯਾਰ, ਠੀਕ ਹੈ ਕਿ ਨਹੀਂ? ਤੇ ਇਹ ਸੀਗਾ ਸੀਨ ਬਾਬਿਓ। ਮੈਂ ਨਾਲੇ ਤੁਹਾਨੂੰ ਦੱਸਦਾ ਵੀ ਤਿੰਨ ਕਬੂਤਰ ਫੜ ਲਏ, ਨਾਲੇ ਵੀਡੀਓ ਦੇ ਐਂਡਿੰਗ ਕਰਦੇ। ਓਕੇ ਜੀ, ਬਾਏ ਬਾਏ।